ਕੌਣ ਕਹਿੰਦੇ? ਉਦੋਂ ਕਿਉਂ ਨਹੀਂ ਆਏ? ਇੱਕ ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ? ਪੰਦਰਾਂ ਲੱਖ ਤੇ ਨਾ ਕਰੀਏ, ਦੋ ਕਰੋੜ ਨੌਕਰੀਆਂ ਹਰ ਇੱਕ ਸਾਲ ਉੱਤੇ ਨਾ ਕਰੀਏ, ਕਰਜ਼ਾ ਮੁਆਫ ਸਾਰਾ ਉਹਤੇ ਨਾ ਕਰੀਏ, ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲਓ ਡਿਬੇਟ, ਨੂੰ ਕਹੋ ਆ ਜਾਓ, ਕੋਈ ਨਹੀਂ। ਹਾਂਜੀ, ਆਉਂਦੇ ਰਹਿੰਦੇ ਆ ਸਾਰੇ ਮੰਤਰੀ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ। ਰੋਟੀ ਰੋਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਇਹਨਾਂ ਨੂੰ? ਉਹ ਤੇ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਹੈ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ। ਬਿੱਟੂ ਹੋਰੀਂ ਵਿਚਾਰੇ, ਚਲੋ। ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ, ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ। ਸੁਖਜਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ, ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ ਸੁਖਜਿੰਦਰ ਰੰਧਾਵਾ ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ। ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ 'ਚ ਨੇ।